ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਹੀ ਵਧੀਆ ਤੰਦਰੁਸਤ ਹੋਵੋਗੇ। ਤੇ ਅੱਜ ਆਪਾਂ ਬਲੌਗ ਸਟਾਰਟ ਕਰ ਰਹੇ ਹਾਂ ਜੀ ਦੁਪਹਿਰ ਦੇ 12 ਵਜੇ ਤੋਂ। ਤੇ ਮੈਂ ਲੱਗੀ ਅੱਜ ਬਲੈਕ ਚਨੇ ਬਣਾਉਣ। ਤੇ ਚਲੋ ਜੀ, ਥੋੜੀ ਬਹੁਤੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਵੀ ਮੈਂ ਕਿਸ ਤਰੀਕੇ ਦੇ ਨਾਲ ਕਾਲੇ ਚਨੇ ਬਣਾਉਂਦੀ ਆ। ਇਹ ਮੈਂ ਜੀ ਕਾਲੇ ਚਨੇ ਭਿਉਂ ਕੇ ਰੱਖੇ ਹੋਏ ਸੀ ਤੇ ਚਲੋ ਜੀ ਬਣਾਉਂਦੇ ਹਾਂ ਆਪਾਂ ਕਾਲੇ ਚਨੇ ਦੀ ਸਬਜ਼ੀ। ਇਹ ਆਪਾਂ ਲੈ ਲਿਆ ਜੀ ਪਿਆਜ਼, ਅਦਰਕ, ਲਸਣ, ਹਰੀਆਂ ਮਿਰਚਾਂ, ਟਮਾਟਰ ਤੇ ਆਪਾਂ ਇਹਨਾਂ ਦਾ ਪਹਿਲਾਂ ਪੇਸਟ ਬਣਾਵਾਂਗੇ। ਟਮਾਟਰ ਦਾ ਪੇਸਟ ਆਪਾਂ ਅਲੱਗ ਤੋਂ ਬਣਾਵਾਂਗੇ।
ਸਭ ਤੋਂ ਪਹਿਲਾਂ ਜੀ ਆਪਾਂ ਇਹਨਾਂ ਦਾ ਪੇਸਟ ਤਿਆਰ ਕਰਾਂਗੇ।
ਤੇ ਚਲੋ ਜੀ ਪਹਿਲਾਂ ਆਪਾਂ ਇਹਨੂੰ ਪੀਸੀਏ। ਲਓ ਜੀ, ਤੜਕੇ ਲਈ ਆਪਾਂ ਸਾਰਾ ਸਮਾਨ ਕੁੱਟ ਲਿਆ ਏ ਤੇ ਹੁਣ ਲਾਉਂਦੇ ਜੀ ਸਰ੍ਹੋਂ ਦੇ ਤੇਲ ਦਾ ਤੜਕਾ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ ਤੇ ਨਾਲ ਹੀ ਆਪਾਂ ਤੜਕੇ ਦੇ ਵਿੱਚ ਹਿੰਗ ਪਾ ਦੇਣੀ ਹੈ, ਕਿਉਂਕਿ ਚਨੇ ਜਿਹੜੇ ਹੁੰਦੇ ਤੁਹਾਨੂੰ ਪਤਾ ਹੀ ਹੈ ਵੀ ਇਹਦੇ ਲਈ ਹਿੰਗ ਦੀ ਬਹੁਤ ਜ਼ਰੂਰਤ ਹੁੰਦੀ ਹੈ। ਲਸਣ, ਅਦਰਕ, ਪਿਆਜ਼ ਦਾ ਪੇਸਟ ਵੀ ਜੀ ਪਾ ਦਿੱਤਾ ਆਪਾਂ ਨੇ, ਹਰੀਆਂ ਮਿਰਚਾਂ ਵੀ ਸੀ। ਤੇ ਇੱਧਰ ਹੋ ਗਿਆ ਜੀ ਆਪਣਾ ਤੜਕਾ ਤਿਆਰ। ਹੁਣ ਆਪਾਂ ਮਸਾਲੇ ਪਾਵਾਂਗੇ ਆਪਣੇ, ਨਮਕ, ਮਿਰਚ, ਹਲਦੀ, ਮਸਾਲਾ, ਗਰਮ ਮਸਾਲਾ ਪਾਇਆ ਇਹ ਮੈਂ। ਤੇ ਇਹਨੂੰ ਥੋੜ੍ਹਾ ਜਿਹਾ ਪਕਾ ਕੇ ਫਿਰ ਪਾਉਂਦੇ ਜੀ ਟਮਾਟਰ ਦਾ ਪੇਸਟ। ਥੋੜ੍ਹਾ ਜਿਹਾ ਆਪਾਂ ਇਹਨੂੰ ਪਕਾਵਾਂਗੇ ਪਹਿਲਾਂ ਮਸਾਲਿਆਂ ਨੂੰ। ਤੇ ਚਲੋ ਜੀ ਆਪਾਂ ਹੁਣ ਪਾਉਂਦੇ ਹਾਂ ਟਮਾਟਰ ਦਾ ਪੇਸਟ। ਤੇ ਹੁਣ ਆਪਾਂ ਨਾ ਮਸਾਲਾ ਚੰਗੀ ਤਰ੍ਹਾਂ ਪਕਾਵਾਂਗੇ, ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਮਸਾਲੇ ਨੂੰ ਪਕਾਵਾਂਗੇ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਕੇ। ਤੜਕਾ ਹੋ ਗਿਆ ਜੀ ਆਪਣਾ ਤਿਆਰ। ਤੇ ਹੁਣ ਆਪਾਂ ਪਾ ਦਿੰਨੇ ਹਾਂ ਇਹਦੇ ਵਿੱਚ ਆਪਣੇ ਕਾਲੇ ਛੋਲੇ। ਤੇ ਆਪਾਂ ਇਹਦੇ ਵਿੱਚ ਲੋੜ ਮੁਤਾਬਕ ਪਾਣੀ ਪਾਵਾਂਗੇ। ਵੈਸੇ ਤਾਂ ਛੋਲਿਆਂ ਦੀ ਤਰੀ ਜ਼ਿਆਦਾ ਵਧੀਆ ਹੁੰਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਪਾਣੀ ਵੱਧ ਪਾਵਾਂਗੇ। ਤੇ ਇਹਨੂੰ ਹੁਣ ਬੰਦ ਕਰਕੇ ਫਿਰ ਪਕਾਉਂਦੇ ਹਾਂ ਜੀ ਸਬਜ਼ੀ ਨੂੰ। ਇਹ ਮੈਂ ਇੱਕ ਆਲੂ ਪਾ ਦਿੱਤਾ ਵੱਡੇ ਵੱਡੇ ਟੁਕੜਿਆਂ 'ਚ ਕੱਟ ਕੇ। ਲਓ ਜੀ, ਕਾਲੇ ਛੋਲੇ ਬਣ ਕੇ ਆਪਣੇ ਤਿਆਰ ਹੋ ਗਏ। ਤੇ ਹੁਣ ਪਾ ਦਿੰਦੇ ਜੀ ਆਪਾਂ ਧਨੀਆ। ਦੇਖੋ ਬਹੁਤ ਵਧੀਆ ਬਣੇ ਨੇ, ਨਾ ਗਾੜ੍ਹੀ ਜੀ ਤਰੀ ਬਣੀ ਆ ਨਾ, ਤੇ ਬਸ ਇੰਨੀ ਕੁ ਆਪਾਂ ਪਤਲੀ ਰੱਖਣੀ ਸੀ। ਡਾਕਟਰ ਸਾਹਿਬ ਵੀ ਆ ਗਏ ਨੇ, ਹੁਣ ਆਪਾਂ ਡਾਕਟਰ ਸਾਹਿਬ ਨੂੰ ਦਿੰਦੇ ਹਾਂ ਜੀ ਰੋਟੀ ਪਾ ਕੇ। ਅੱਜ ਉਹਨਾਂ ਨੇ ਆਪਣੇ ਫੇਰ ਪਲੇਟਲੈਟਸ ਜਿਹੜੇ ਹੈ ਚੈੱਕ ਕਰਵਾਏ ਨੇ ਤੇ ਹਾਲੇ ਵੀ 1.5 ਲੱਖ ਤੋਂ ਉੱਪਰ ਹੋਏ ਨਹੀਂ ਹੈਗੇ, 1.5 ਲੱਖ ਤੱਕ ਵੀ ਨਹੀਂ ਪਹੁੰਚੇ ਹੈਗੇ, ਕਾਫੀ ਘੱਟ ਨੇ ਹਾਲੇ ਵੀ ਇਹਨਾਂ ਦੇ, ਪਤਾ ਨਹੀਂ ਕਿਉਂ ਨਹੀਂ ਵੱਧ ਰਹੇ ਹੈਗੇ।
ਆ ਲਓ। ਹੂੰ।
ਦੇਖਣ ਨੂੰ ਬਹੁਤ ਵਧੀਆ ਬਣੀ ਹੈ।
ਨਹੀਂ, ਟੇਸਟੀ ਹੈ ਬਣੀ, ਟੇਸਟੀ ਬਣੀ ਹੈ। ਅੱਛਾ, ਲੈ ਕੇ ਆਏ ਹੋ ਬਤਾਊਂ। ਲਓ ਜੀ, ਡਾਕਟਰ ਸਾਹਿਬ ਹੋਰ ਲਿਆਏ ਬਤਾਊਂ ਵਗੈਰਾ। ਅੱਜ ਤਾਂ ਕਾਫੀ ਦਿਨਾਂ ਬਾਅਦ ਆਏ ਨੇ। ਇਹ ਹੈਗੇ ਨੇ ਜੀ ਗੋਲ ਬਤਾਊਂ ਤੇ ਲੰਬੇ ਬਤਾਊਂ। ਆ ਗਈਆਂ ਜੀ ਰਾਮ ਤੋਰੀਆਂ। ਦੇਖੋ ਕਿੰਨੀਆਂ ਵੱਡੀਆਂ ਵੱਡੀਆਂ ਰਾਮ ਤੋਰੀਆਂ ਨੇ, ਪਰ ਇਹਨਾਂ ਨੇ ਪਕਾ ਦਿੱਤੀਆਂ ਸਾਰੀਆਂ, ਪੱਕੀਆਂ ਨੇ ਇਹ, ਦੇਖਿਓ।
ਨਹੀਂ ਪੱਕੀਆਂ।
ਪੱਕੀਆਂ ਨੇ ਭਾਈ, ਆਹ ਦੇਖੋ, ਇੱਥੋਂ ਪਤਾ ਲੱਗਦਾ। ਆਹ ਦੇਖੋ, ਇੱਥੋਂ ਪਤਾ ਲੱਗਦਾ।
ਖਾ ਕੇ ਦੇਖੋ, ਤੋੜ ਕੇ ਦੇਖੋ। ਆ ਸੁਖਵੀਰ।
ਇਹ ਤੋਂ ਹੀ ਪਤਾ ਲੱਗ ਜਾਂਦਾ। ਖਾਂਦੇ ਜੀ ਨਾਸ਼ਪਾਤੀ। ਆਪਣੇ ਡਿਨਰ ਦੇ ਵਿੱਚ ਆਪਾਂ ਨਾਸ਼ਪਾਤੀ ਖਾਵਾਂਗੇ ਹੁਣ। ਡਾਕਟਰ ਸਾਹਿਬ ਆਪਣਾ ਡਿਨਰ ਤਿਆਰ ਕਰ ਰਹੇ ਨੇ।
ਕਰ ਲਿਆ ਜੀ।
ਕਰ ਲਿਆ ਤਿਆਰ? ਕੀ ਕੁਛ ਹੈ?
ਦੇਖ ਲਓ।
ਖੀਰਾ, ਖੀਰਾ ਤਾਂ
ਖੀਰਾ।
ਖੀਰਾ ਤਾਂ ਕਹਿੰਦੇ ਰਾਤ ਨੂੰ ਖਾਈਦਾ ਨਹੀਂ ਹੁੰਦਾ, ਕਹਿੰਦੇ ਹਜਮ ਨਹੀਂ ਆਉਂਦਾ ਹੁੰਦਾ ਜੀ।
ਨਹੀਂ, ਕੋਈ ਗੱਲ ਨੀ।
ਗਾਜਰ
ਗਾਜਰ ਥੋੜੀ ਜਿਹੀ ਆ ਲੈ ਆ ਖਾ ਲੈਂਦੇ।
ਤੇ ਬਨਾਨਾ, ਐਪਲ। ਓਕੇ, ਮੈਂ ਤਾਂ ਪਹਿਲਾਂ ਉਹ ਖਾ ਲਿਆ, ਨਾਸ਼ਪਾਤੀ ਖਾ ਲਈ ਮੈਂ ਤਾਂ।
ਇਹਦੇ ਕੋਈ ਨਮਕ ਨਹੀਂ, ਕੋਈ ਕੁਛ ਨਹੀਂ, ਕੁਛ ਨਹੀਂ ਪਾਉਣਾ।
ਹਾਂ, ਨਮਕ ਵਾਲਾ ਕਾਹਤੇ, ਨਮਕ ਤਾਂ ਪਾਉਣਾ ਹੀ ਨਹੀਂ ਚਾਹੀਦਾ ਹੈਗਾ।
ਆਹ ਗਾਜਰ ਖਾ ਕੇ ਦੇਖ ਕਿੰਨੀ ਸਵਾਦ ਲੱਗਦੀ ਹੈ।
ਡੈਡੀ ਇੱਦਾਂ ਹੀ ਕਹਿੰਦੇ ਹੁੰਦੇ ਸੀਗੇ ਵੀ ਫਰੂਟ ਖਾ ਕੇ ਬੰਦਾ ਪਛਤਾਉਂਦਾ ਨਹੀਂ ਹੈਗਾ, ਰੋਟੀ ਖਾ ਕੇ ਇੱਕ ਵਾਧੂ ਖਾ ਲਓ ਪਛਤਾ ਜਾ।
ਅੱਧੀ ਖਾ ਲਓ, ਉਹ ਵੀ ਕੁਛ ਹੋਣਾ।
ਅੱਧੀ ਖਾ ਲਓ ਉਹ ਵੀ, ਹਾਂ ਸਹੀ ਗੱਲ ਆ। ਡੈਡੀ ਬੜਾ ਫਰੂਟ ਦੇ ਪਿੱਛੇ ਪੈਂਦੇ ਹੁੰਦੇ ਸੀਗੇ, ਬਹੁਤ ਖਾਂਦੇ ਹੁੰਦੇ ਸੀ ਫਰੂਟ।
ਬਹੁਤ ਵਧੀਆ ਨਾਈਸ ਹੈ।
ਮੇਰੇ ਪਿੱਛੇ ਪੈ ਰਹਿੰਦੇ ਹੁੰਦੇ ਸੀਗੇ, ਬਬਲੀ ਤੂੰ ਖਾਂਦੀ ਨੀ ਗੀ, ਤੂੰ ਖਾ ਲਿਆ ਕਰ। ਜਦ ਮੈਂ ਉੱਥੇ ਗਈ ਹੋਣਾ ਤੇ ਮੇਰੇ ਪਿੱਛੇ ਪੈ ਰਹਿੰਦੇ ਹੁੰਦੇ ਸੀਗੇ।
ਬਹੁਤ ਸਿਹਤ ਦੇ
ਕੱਟ ਕੇ ਲਿਆ ਕੇ ਰੱਖਣੀ ਇਹਨਾਂ ਨੇ।
ਸਿਹਤ ਪ੍ਰਤੀ ਬਹੁਤ ਚਿੰਤਾ ਸੀ।
ਕੱਟ ਕੇ ਵੀ ਡੈਡੀ ਜੀ ਨੇ ਲਿਆ ਕੇ ਮੇਰੇ ਸਾਹਮਣੇ ਰੱਖ ਦੇਣਾ। ਮੈਂ ਕਹਿਣਾ, ਡੈਡੀ ਜੀ ਮੇਰਾ ਜੀਅ ਨਹੀਂ ਕਰਦਾ। ਕਹਿਣਾ ਖਾ ਚੁੱਪ ਕਰਕੇ। ਮੰਮੀ ਤੇ ਡੈਡੀ ਦੋਨੇ ਹੀ ਵੈਸੇ ਖਾ ਲੈਂਦੇ ਹੁੰਦੇ ਸੀਗੇ ਫਰੂਟ ਵਗੈਰਾ ਤਾਂ।
ਮੰਮੀ ਨਹੀਂ ਜਿਹਨੇ ਖਾਂਦੀ।
ਨਹੀਂ, ਮੰਮੀ ਵੀ ਫਰੂਟ ਖਾ ਲੈਂਦੇ ਆ, ਉਹ ਵੀ ਖਾ ਲੈਂਦੇ ਸੀਗੇ।
ਪਰ ਜਦੋਂ ਨਾ ਉਹਨਾਂ ਦੀ ਡੈਥ ਹੋਈ ਹੈ ਨਾ, ਮੇਰਾ ਉਹਦਾ ਬਹੁਤ ਮਨ ਟੁੱਟਿਆ ਵੀ ਇੰਨਾ ਸਰੀਰ ਦਾ ਧਿਆਨ ਰੱਖਣ ਵਾਲੇ ਬੰਦੇ।
ਚਲੋ ਕਰਮਾਂ ਦਾ ਹਿਸਾਬ ਹੁੰਦਾ ਹੈ, ਖਬਰਾਂ ਕਰਮਾਂ ਵਿੱਚ ਪਿਛਲੇ ਕਰਮਾਂ ਦਾ ਕੋਈ ਉਹਨਾਂ ਨੇ ਆਪਣਾ ਲਾਹ ਕੇ ਗਏ ਨੇ ਵਜਨ। ਇੰਨਾ ਸਫਾਈ ਦਾ ਡੈਡੀ ਜੀ ਤਾਂ ਬਹੁਤ ਸਫਾਈ ਦਾ ਖਿਆਲ ਰੱਖਦੇ ਹੁੰਦੇ ਸੀ, ਬਹੁਤ ਜ਼ਿਆਦਾ।
ਖਾਣਾ ਕੋਈ
ਬਸ ਮੈਂ ਫਿਰ ਵੱਧ ਢਿੱਡ ਜਿਹਾ ਭਰ ਜਾਣਾ ਹੈ, ਹੋਰ ਨਹੀਂ ਖਾਣਾ ਹੈਗਾ। ਐਪਲ ਖਾ ਲੈਂਦੇ ਹਾਂ ਥੋੜ੍ਹਾ ਜਿਹਾ।
ਆ ਕੀ ਨੇ ਕਿਹਾ, ਇਹਦਾ ਖਾਲੀ ਪੇਟ ਜਦੋਂ ਮਰਜ਼ੀ ਖਾ ਲਓ।
ਇਹ ਗੋਲਡਨ ਕੱਟੇ ਥੋੜ੍ਹੇ ਖੱਟੇ ਆ ਨਾ ਗੋਲਡਨ ਐਪਲ।
ਇਹਦਾ ਟੇਸਟ ਇੱਕ ਖਟਾਸ ਦੇ ਨਾਲ ਵਧੀਆ ਬਣਦਾ। ਪਤਾ ਨਹੀਂ ਹਿਮਾਚਲ 'ਚ ਕਿੱਥੇ ਲੱਗਿਆ ਹੋਊਗਾ ਇਹ।
ਆਹੋ।
ਕਿੱਥੋਂ ਤੋੜ ਲੂਗਾ।
ਚਲੋ ਓਕੇ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ, ਨਵਾਂ ਵਲੌਗ ਲੈ ਕੇ ਫੇਰ ਆਵਾਂਗੇ। ਅਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਮੈਂਟਸ ਵਗੈਰਾ ਵੀ ਜੀ ਜ਼ਰੂਰ ਕਰ ਦਿਆ ਕਰੋ। ਔਰ ਸਾਰੇ ਜੀ ਆਪਣਾ ਅਤੇ ਆਪਣੇ ਪਰਿਵਾਰ ਦਾ ਪੂਰਾ ਖਿਆਲ ਰੱਖੋ। ਡੇਂਗੂ ਅੱਜ ਕੱਲ੍ਹ ਬਹੁਤ ਜ਼ਿਆਦਾ ਫੈਲ ਰਿਹਾ ਏ, ਮੱਛਰਾਂ ਤੋਂ ਆਪਣਾ ਪੂਰਾ ਬਚਾਅ ਕਰੋ। ਪਰਮਾਤਮਾ ਸਭ ਨੂੰ ਖੁਸ਼ ਰੱਖੇ ਹਮੇਸ਼ਾ।